ਨੇਹਾ, ਅਠਾਈ ਤਾਰੀਖ ਤੱਕ ਰਾਮਪਾਲ ਨੂੰ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ, ਪਰ ਕੀ ਕੀ ਟਿੱਪਣੀਆਂ ਅਦਾਲਤ ਵੱਲੋਂ ਕੀਤੀਆਂ ਗਈਆਂ ਨੇ, ਕਿਉਂਕਿ ਅਦਾਲਤੀ ਹੱਤਕਾਂ ਦੀ ਕਈ ਵਾਰ ਇਸ ਮਾਮਲੇ 'ਚ ਉਲੰਘਣਾ ਕੀਤੀ ਗਈ ਹੈ ਰਾਮਪਾਲ ਵੱਲੋਂ?
ਜੀ ਬਿਲਕੁਲ, ਅੱਜ ਜੋ ਚੀਜ਼ ਜੋ ਰਾਮਪਾਲ ਦੇ ਵਕੀਲ ਨੇ ਹਾਈ ਕੋਰਟ ਵਿੱਚ ਕਹੀ ਉਹ ਇਹੀ ਹੈ ਕਿ ਰਾਮਪਾਲ ਇਸ ਕਾਰਨ ਪੇਸ਼ ਨਹੀਂ ਸੀ ਹੋ ਰਹੇ ਕਿਉਂਕਿ ਉਹਨਾਂ ਨੂੰ ਬੰਧਕ ਬਣਾ ਕੇ ਰੱਖਿਆ ਹੋਇਆ ਸੀ। ਜੋ ਅੰਦਰ ਆਸ਼ਰਮ ਦੇ ਵਿੱਚ ਲੋਕ ਹੈਗੇ ਸਨ, ਉਹਨਾਂ ਨੇ ਰਾਮਪਾਲ ਨੂੰ ਬੰਧਕ ਬਣਾਇਆ ਸੀ, ਇਸੇ ਕਾਰਨ ਉਹ ਪੇਸ਼ ਨਹੀਂ ਸੀ ਹੋ ਪਾ ਰਹੇ ਹੈਗੇ। ਲੇਕਿਨ ਅੱਜ ਹਾਈ ਕੋਰਟ ਨੇ Haryana ਦੇ ਜਿਹੜੇ ਡੀਜੀਪੀ ਹੈਗੇ ਆ ਉਹਨਾਂ ਨੂੰ ਨਿਰਦੇਸ਼ ਦਿੱਤੇ ਨੇ ਕਿ ਅਗਲੀ ਤਾਰੀਖ ਦੇ ਵਿੱਚ ਐਫੀਡੇਵਿਟ ਦਰਜ ਕਰਨ, ਜਿਸ ਵਿੱਚ ਵਿਸਥਾਰ ਰੂਪ ਵਿੱਚ ਜਾਣਕਾਰੀ ਦਿੱਤੀ ਜਾਵੇ ਕਿ ਆਪਰੇਸ਼ਨ ਰਾਮਪਾਲ ਨੂੰ ਗ੍ਰਿਫਤਾਰ ਕਰਨ ਲਈ ਕੀ ਕੀ ਖਰਚਾ ਆਇਆ ਹੈਗਾ ਔਰ ਕਿੰਨੇ ਲੋਕ ਇਸ ਦੇ ਵਿੱਚ, ਕਿੰਨੇ ਲੋਕਾਂ ਦੀ ਮੌਤ ਹੋਈ ਹੈ, ਕਿੰਨੇ ਲੋਕ ਜ਼ਖਮੀ ਹੋਏ ਨੇ। ਔਰ ਇੱਕ ਹੋਰ ਚੀਜ਼ ਜਿਹੜੀ ਹਾਈ ਕੋਰਟ ਨੇ ਕਹੀ ਹੈ ਕਿ ਜਿਸ ਤਰੀਕੇ ਦੇ ਨਾਲ ਗੋਲਾ ਬਾਰੂਦ ਔਰ ਅਸਲਾ ਜਿਹੜਾ ਆਸ਼ਰਮ ਦੇ ਵਿੱਚ ਸ਼ਾਮਿਲ ਹੈਗਾ ਸੀ, ਆਸ਼ਰਮ ਦੇ ਵਿੱਚੋਂ ਮਿਲਿਆ ਹੈਗਾ, ਉਹ ਕਿੱਥੋਂ ਆਇਆ ਔਰ ਉਸ ਦਾ ਪੂਰਾ ਵੇਰਵਾ ਹਾਈ ਕੋਰਟ ਦੇ ਵਿੱਚ ਦਿੱਤਾ ਜਾਵੇ। ਤੇ ਨਾਲ ਹੀ ਹਾਈ ਕੋਰਟ ਨੇ ਜੋ ਐਮਿਕਸ ਕਿਊਰੀ ਹੈਗੇ ਨੇ ਇਸ ਕੇਸ ਦੇ ਵਿੱਚ ਅਨੁਪਮ ਗੁਪਤਾ, ਉਹਨਾਂ ਨੂੰ ਇਹ ਕਿਹਾ ਹੈਗਾ ਕਿ ਅਗਲੀ ਤਾਰੀਖ ਤੱਕ ਇਹ ਦੱਸਣ ਕਿ ਜਿਸ ਕਦਰ ਜੋ ਡੇਰੇ ਹੈਗੇ ਨੇ ਪੰਜਾਬ Haryana ਦੇ ਚੰਡੀਗੜ੍ਹ ਦੇ ਆਸ-ਪਾਸ, ਜਿਸ ਕਦਰ ਉਹਨਾਂ ਵੱਲੋਂ ਜੋ ਅਸਲਾ ਬਾਰੂਦ ਜਿਹੜਾ ਗੈਰ ਕਾਨੂੰਨੀ ਤਰੀਕੇ ਦੇ ਨਾਲ ਇਸਤੇਮਾਲ ਕੀਤਾ ਜਾ ਰਿਹਾ, ਉਹ ਹਾਈ ਕੋਰਟ ਇਸ ਮੁੱਦੇ ਦੇ ਵਿੱਚ ਇਸ ਦੇ ਵਿੱਚ ਇੰਟਰਵੀਨ ਕਰੇ ਜਾਂ ਨਾ ਕਰੇ, ਉਹ ਅਗਲੀ ਤਾਰੀਖ ਵਿੱਚ ਹਾਈ ਕੋਰਟ ਨੂੰ ਦੱਸਣਗੇ। ਨਾਲ ਹੀ ਹਾਈ ਕੋਰਟ ਨੇ ਚੀਫ ਸੈਕਟਰੀ ਜਿਹੜੇ ਹੈਗੇ ਨੇ Haryana 'ਚ, ਉਹਨਾਂ ਨੂੰ ਨਿਰਦੇਸ਼ ਦਿੱਤੇ ਨੇ ਕਿ ਬਾਬੇ ਰਾਮਪਾਲ ਕੋਲ ਜਿੰਨੀ ਜਿੰਨੀਆਂ ਵੀ ਪ੍ਰਾਪਰਟੀਆਂ ਹੈਗੀਆਂ ਨੇ, ਉਹਨਾਂ ਦੇ ਜਿੰਨੇ ਵੀ ਅਕਾਊਂਟ ਹੈਗੇ ਨੇ, ਇਸ ਦੇ ਬਾਰੇ ਹਾਈ ਕੋਰਟ ਨੂੰ ਜਾਣਕਾਰੀ ਦਿੱਤੀ ਜਾਵੇ। ਬਹਰਹਾਲ ਹੁਣੇ ਉਹਨਾਂ ਨੂੰ ਹਾਈ ਕੋਰਟ ਨੇ ਫਿਲਹਾਲ, ਕਿਉਂਕਿ ਇੱਥੇ ਅਵਮਾਨਨਾ ਦਾ ਕੇਸ ਚੱਲ ਰਿਹਾ ਹੈਗਾ, ਹਾਈ ਕੋਰਟ ਨੇ ਕੋਈ ਨਿਰਦੇਸ਼ ਜਾਰੀ ਨਹੀਂ ਕੀਤੇ ਕਿ ਉਹਨਾਂ ਨੂੰ ਕਿਹੜੀ ਕੋਰਟ ਜਾਂ ਕਿੱਥੇ ਭੇਜਿਆ ਜਾਵੇ। ਪੂਰੀ Haryana ਪੁਲਿਸ ਹੈਗੀ ਹੈ ਉਹ ਅੱਗੇ ਉਹਨਾਂ ਨੂੰ ਲੈ ਕੇ ਜਾ ਰਹੀ ਲੈ ਕੇ ਜਾਵੇਗੀ। ਲੇਕਿਨ ਅਗਲੀ ਤਾਰੀਖ ਅਠਾਈ ਨਵੰਬਰ ਹੈਗੀ ਹੈ ਹਾਈ ਕੋਰਟ ਦੇ ਵਿੱਚ, ਜਿਸ ਵਿੱਚ ਰਾਮਪਾਲ ਨੂੰ ਖੁਦ ਫੇਰ ਤੋਂ ਪੇਸ਼ ਹੋਣਾ ਪਵੇਗਾ ਔਰ ਇਹ ਮਾਮਲਾ ਜਿਹੜਾ ਹੈਗਾ ਹੁਣ ਅੱਗੇ ਹੋਰ ਪੇਚੀਦਾ ਹੋਵੇਗਾ।
ਹੂੰ ਜੀ ਨੇਹਾ, ਇਸ ਤੋਂ ਇਲਾਵਾ ਵਾਰ-ਵਾਰ ਖਰਾਬ ਸਿਹਤ ਦਾ ਹਵਾਲਾ ਦਿੱਤਾ ਜਾ ਰਿਹਾ ਸੀ ਪੇਸ਼ੀ ਤੋਂ ਬਚਣ ਦੇ ਲਈ, ਇਸ ਬਾਰੇ ਕੋਰਟ ਨੇ ਕੀ ਟਿੱਪਣੀਆਂ ਕੀਤੀਆਂ ਨੇ?
ਜੀ
ਉਹ ਮੈਡੀਕਲ ਰਿਪੋਰਟ ਤੇ ਕੀ ਸਵਾਲ ਚੁੱਕੇ ਗਏ ਨੇ?
ਜੀ ਬਿਲਕੁਲ, ਸਵਾਲ ਚੁੱਕੇ ਗਏ ਨੇ ਕਿਉਂਕਿ Haryana ਸਰਕਾਰ ਵੱਲੋਂ ਔਰ ਜੋ ਪਿਛਲੀਆਂ ਰਿਪੋਰਟਾਂ ਦੇ ਵਿੱਚ ਜੋ ਕਿਹਾ ਗਿਆ ਸੀ ਕਿ ਰਾਮਪਾਲ ਇਸ ਕਾਰਨ ਪੇਸ਼ ਨਹੀਂ ਹੋ ਰਹੇ ਕਿਉਂਕਿ ਉਹਨਾਂ ਦੀ ਸਿਹਤ ਠੀਕ ਨਹੀਂ ਹੈਗੀ, ਲੇਕਿਨ ਅੱਜ ਜਿਸ ਤਰੀਕੇ ਦੇ ਨਾਲ ਰਾਮਪਾਲ ਦੇ ਵਕੀਲ ਵੱਲੋਂ ਹਾਈ ਕੋਰਟ ਦੇ ਵਿੱਚ ਕਿਹਾ ਗਿਆ ਕਿ ਉਹ ਉਹਨਾਂ ਨੂੰ ਖੁਦ ਬੰਧਕ ਬਣਾ ਕੇ ਰੱਖਿਆ ਹੋਇਆ ਸੀ, ਉਹ ਖੁਦ ਪੇਸ਼ ਹੋਣਾ ਚਾਹੁੰਦੇ ਸੀ ਲੇਕਿਨ ਉਹਨਾਂ ਨੂੰ ਪੇਸ਼ ਨਹੀਂ ਹੋਣ ਦਿੱਤਾ ਜਾ ਰਿਹਾ ਸੀ। ਇਸ ਦਾ ਸਾਫ਼ ਮਤਲਬ ਹੈਗਾ ਕਿ Haryana ਸਰਕਾਰ ਜਿਹੜੀ ਹੈਗੀ ਹੈ, ਉਹ ਸਵਾਲ ਉਠਾਏ ਜਾ ਰਹੇ ਨੇ ਕਿ ਕੀ Haryana ਸਰਕਾਰ ਝੂਠ ਬੋਲ ਰਹੀ ਸੀ ਜਾਂ ਜੋ ਰਾਮਪਾਲ ਦੇ ਵਕੀਲ ਜਿਹੜੇ ਹੈਗੇ ਨੇ ਉਹਨਾਂ ਨੇ ਕੋਰਟ ਦੇ ਵਿੱਚ ਜੋ ਜਿਸ ਤਰੀਕੇ ਦੀ ਗਵਾਹੀ ਦਿੱਤੀ ਹੈਗੀ ਹੈ, ਇਸ ਦਾ ਪੂਰਾ ਸਾਫ਼ ਚੀਜ਼ਾਂ ਪਤਾ ਚੱਲਣਗੀਆਂ ਅਗਲੀ ਤਾਰੀਖ ਦੇ ਵਿੱਚ।
ਜੀ
ਲੇਕਿਨ ਜੋ ਹੁਣੇ ਫਿਲਹਾਲ ਮੈਡੀਕਲ ਕਰਵਾਇਆ ਗਿਆ ਹੈਗਾ ਸੀ ਪੰਚਕੂਲਾ ਕੋਰਟ ਦੇ ਪੰਚਕੂਲਾ ਦੇ ਵਿੱਚ, ਉਸ ਦੇ ਵਿੱਚ ਉਹਨਾਂ ਦੀ ਸਥਿਤੀ ਜਿਹੜੀ ਹੈਗੀ ਹੈ ਨਾਰਮਲ ਆਈ ਹੈ, ਸਟੇਬਲ ਆਈ ਹੈ।
ਜੀ ਹੂੰ ਜੀ।
ਸੋ ਹੁਣ ਅੱਗੇ ਕੀ ਹੋਵੇਗਾ, ਅਠਾਈ ਨਵੰਬਰ ਨੂੰ ਰਾਮਪਾਲ ਨੂੰ ਫਿਰ ਤੋਂ ਪੇਸ਼ ਹੋਣ ਲਈ ਕਿਹਾ।